Sohi pb ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਇੱਕ ਆਪਾਂ ਨਵੇਂ ਮੁੱਦੇ ਤੇ ਫੇਰ ਕਰਦੇ ਹਾਂ ਵਿਚਾਰ ਚਰਚਾ। ਮੁੱਦਾ ਫੇਰ ਆਪਾਂ ਖੇਤੀ ਰਿਲੇਟਡ ਹੀ ਆ, ਕਿਉਂਕਿ ਬਾਈ ਆਪਾਂ ਹੈਗੇ ਹਾਂ ਜ਼ਿਮੀਂਦਾਰ ਬੰਦੇ, ਗੱਲਾਂ ਖੇਤੀ ਦੀਆਂ ਹੀ ਕਰਨੀਆਂ ਤੇ ਜ਼ਮੀਨ ਦੀਆਂ ਕਰਨੀਆਂ ਜਾਂ ਫਸਲਾਂ ਦੀਆਂ ਕਰਨੀਆਂ। ਤੇ ਅੱਜ ਆਪਾਂ ਫੇਰ ਖੇਤੀ ਦੀ ਜ਼ਮੀਨ ਦੀ ਗੱਲ ਕਰਦੇ ਹਾਂ। ਜ਼ਮੀਨ ਦੀ ਗੱਲ ਹੈਗੀ ਐ ਇੱਦਾਂ ਵੀ ਆਪਾਂ ਹੁਣ ਸਾਰੇ ਤਕਰੀਬਨ ਇੱਕ ਨੋਰਮਲ ਜਿਹੀ ਗੱਲ ਆ ਜਿਹੜੀ ਜ਼ੁਬਾਨ 'ਤੇ ਚੜ੍ਹੀ ਹੋਈ ਵੀ ਜਿਹੜੇ ਖੇਤੀ ਨੂੰ ਜਿਹੜੀਆਂ ਸਰਕਾਰਾਂ ਜਾਂ ਵੱਡੇ ਕਾਰਪੋਰੇਟ ਇਹਨੂੰ ਹੜੱਪਣਾ ਚਾਹੁੰਦੇ ਆ, ਇਹ ਜ਼ਮੀਨ ਦੇ ਮਗਰ ਪਏ ਵੇ ਹੱਥ ਧੋ ਕੇ। ਤੇ ਕਿਉਂ ਪਏ ਤੇ ਕਦੋਂ ਪਏ, ਆਪਾਂ ਇਹ ਤੁਹਾਡੇ ਨਾਲ ਕਰਨੀ ਹੈ ਗੱਲ। ਤੇ ਉਹਦੇ ਪਿੱਛੇ ਆਪਣਾ ਕੀ ਦੋਸ਼ ਆ? ਆਪਾਂ ਜਿੱਦਾਂ ਖੇਤੀ ਨੂੰ ਕਿਸੇ ਵੀ ਸਟੈਂਡਰਡ 'ਚ ਨਹੀਂ ਲੈਂਦੇ, ਵੀ ਇੱਕ ਜ਼ੀਰੋ ਲੈਵਲ ਦੀ ਚੀਜ਼ ਮੰਨਦੇ ਆ, ਜਾਂ ਤਾਂ ਆਪਾਂ ਪ੍ਰਾਇਓਰਟੀ ਦਿੰਦੇ ਜਿਹੜੀ ਆਪਣੀ ਨੌਕਰੀ ਹੈ। ਜਦੋਂ ਵੀ ਬੱਚਾ ਆਪਣਾ ਪੜ੍ਹਦਾ ਹੁੰਦਾ ਆਪਾਂ ਕਹਿ ਦਿੰਦੇ ਹਾਂ ਵੀ ਨੌਕਰੀ ਲੱਗ ਜਾਏਗਾ, ਤੇ ਜਾਂ ਆਪਣਾ ਸੈਕਿੰਡ ਸਟੈਪ ਹੁੰਦਾ ਜਿਹੜਾ ਵੀ ਆਪਾਂ ਤੈਨੂੰ ਬਾਹਰ ਭੇਜ ਦੇਣਾ, ਜ਼ਮੀਨ ਚਾਹੇ ਵੇਚਣੀ ਪੈ ਜਾਵੇ, ਹੈ ਨਾ। ਤੇ ਨੌਕਰੀ ਵਾਲਾ ਤੇ ਬੰਦੇ ਜਿਹੜੇ ਬੈਠੇ ਆਮ ਆਪਣੇ ਵਰਗੇ ਘਰਾਂ 'ਚ ਜ਼ਿਮੀਂਦਾਰ, ਉਹ ਤੇ ਕਹਿ ਦਿੰਦੇ ਆ ਵੀ ਯਾਰ ਖੇਤੀ 'ਚ ਕੁਝ ਨਹੀਂ ਹੈਗਾ, ਵੀ ਨੌਕਰੀ 'ਚ ਪੈ ਜਾਈਂ ਜਾਂ ਬਾਹਰ ਚਲੇ ਜਾਈਂ। ਕਿਉਂਕਿ ਇਹ ਚੀਜ਼ ਦਾ ਉਦੋਂ ਹੀ ਪਤਾ ਹੁੰਦਾ ਵੀ ਜਦੋਂ ਦੋਵੇਂ ਚੀਜ਼ਾਂ ਬੰਦੇ ਨੇ ਫੇਸ ਕਰੀਆਂ ਹੋਣ, ਦੋਵਾਂ ਵਿੱਚ ਦੇਖਿਆ ਹੋਵੇ, ਵੀ ਖੇਤੀ ਵੀ ਕਰੀ ਹੋਵੇ ਤੇ ਨੌਕਰੀ ਵੀ, ਕਿਉਂਕਿ ਐਕਸਪੀਰੀਅੰਸ ਹੁੰਦਾ। ਹੁਣ ਮੈਨੂੰ ਪਤਾ ਵੀ ਨੌਕਰੀ 'ਚ ਕੀ ਹੈ, ਕਿਉਂਕਿ ਮੈਂ ਸਰਕਾਰੀ ਨੌਕਰੀ ਪੰਜਾਬ ਪੁਲਿਸ ਦੀ ਦੋ ਹਜ਼ਾਰ ਸੋਲਾਂ 'ਚ ਜੁਆਇਨ ਕੀਤੀ, ਮੈਨੂੰ ਨੌਕਰੀ ਦਾ ਵੀ ਪਤਾ ਵੀ ਨੌਕਰੀ 'ਚ ਕੀ ਹਿਸਾਬ ਕਿਤਾਬ ਹੈ। ਤੇ ਦੂਜਾ ਖੇਤੀ ਆਪਣਾ ਜੱਦੀ ਪੁਸ਼ਤੀ ਧੰਦਾ ਅਤੇ ਆਪਾਂ ਖੇਤੀ ਦਾ ਵੀ ਪਤਾ। ਪਰ ਮੈਂ ਨੌਕਰੀ ਨਾਲੋਂ ਕਿਤੇ ਜ਼ਿਆਦਾ ਵਧੀਆ ਖੇਤੀ ਨੂੰ ਮੰਨਦਾ, ਕਿਉਂਕਿ ਇਹਦੇ ਵਿੱਚ ਕੋਈ ਮੈਂਟਲੀ ਡਿਸਟਰਬੈਂਸ ਨਹੀਂ ਹੈਗੀ, ਨਾ ਕੋਈ ਦਿਮਾਗ 'ਤੇ ਲੋਡ ਹੈ, ਨਾ ਸੁਬਾਹ ਭੱਜ ਕੇ ਇੱਧਰ ਉੱਧਰ ਨੱਠਣੇ ਦੀ ਕੋਈ ਚਿੰਤਾ ਹੈ। ਅਤੇ ਇਹੀ 'ਚ ਚੀਜ਼ਾਂ ਕਰਕੇ ਜਿਹੜੇ ਕਾਰਪੋਰੇਟ ਆ ਉਹ ਆਪਣੇ ਉਹਨਾਂ ਨੂੰ ਪਤਾ ਕਦੋਂ ਲੱਗਿਆ ਵੀ ਯਾਰ ਖੇਤੀ ਵਰਗਾ ਬਿਜਨਸ ਇਹ ਹੈ ਨਹੀਂ। ਇਹ ਬਾਈ ਪਤਾ ਲੱਗਿਆ ਕਰੋਨਾ, ਜਦੋਂ ਕਰੋਨਾ ਸ਼ੁਰੂ ਹੋਇਆ। ਕਰੋਨਾ ਤੁਹਾਨੂੰ ਪਤਾ ਹੀ ਵੀ ਲੋਕਡਾਊਨ ਰਿਹਾ, ਲੋਕਡਾਊਨ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਫੈਕਟਰੀਆਂ ਫੁਕਟਰੀਆਂ ਆਪਣੀਆਂ ਬੰਦ ਰਹੀਆਂ, ਹੈ ਨਾ। ਕਿਉਂਕਿ ਇੱਕ ਲੋਕਾਂ ਦੇ ਵਿੱਚ ਵੀ ਡਰ ਸੀਗਾ ਵੀ ਬਿਮਾਰੀ ਦਾ, ਵੀ ਪਤਾ ਨਹੀਂ ਕੀ ਚੱਕਰ ਆ। ਚਲੋ ਹੁਣ ਤਾਂ ਉਹ ਚੀਜ਼ ਲੰਘ ਗਈ, ਕਿਉਂਕਿ ਲੰਘੇ ਤੋਂ ਬਾਅਦ ਜਿਹੜੀ ਚੀਜ਼ ਦਾ ਡਰ ਖਤਮ ਹੋ ਜਾਂਦਾ। ਪਰ ਉਦੋਂ ਇੱਕ ਇਹੋ ਜਿਹਾ ਡਰ ਬਣ ਗਿਆ ਵੀ ਹਰ ਬੰਦੇ ਨੂੰ ਜਿਹੜੀ ਜਾਨ ਪਿਆਰੀ ਹੋ ਗਈ। ਉਹਦੇ ਕਰਕੇ ਬਹੁਤ ਬੰਦੇ ਨੇ ਜਿਹੜੇ ਛੋਟੇ ਬਿਜ਼ਨਸ ਸੀਗੇ ਉਹ ਬਹੁਤ ਜ਼ਿਆਦਾ ਠੱਪ ਹੋ ਗਏ। ਪਰ ਹੁਣ ਤੁਸੀਂ ਸੋਚਣਾ ਵੀ ਯਾਰ ਵੀ ਚਲੋ ਖੇਤੀ ਹੈ, ਖੇਤੀ 'ਚ ਕੀ ਆ ਵੀ ਫਸਲ ਹੈ, ਫਸਲ ਆਪਣੀ ਵਧੀਆ ਵਿਕ ਗਈ ਤੀ ਮੰਡੀ 'ਚ, ਵੀ ਕੋਈ ਦਿੱਕਤ ਨਹੀਂ ਆਈ, ਹੈ ਨਾ, ਵੀ ਪਤਾ ਨਹੀਂ ਤਾਂ ਬਿਜ਼ਨਸ ਕਾਮਯਾਬ ਹੈ। ਸਿਰਫ ਆਪਣੀ ਸੋਚ ਇੱਥੇ ਤੱਕ ਸੀਮਤ ਹੈ ਜਿਹੜੀ ਆਪਾਂ ਬੰਦਿਆਂ ਨੇ ਸੋਚੀ ਹੈ ਵੀ ਚਲੋ ਲੋਕਡਾਊਨ 'ਚ ਵੀ ਆਪਣੀਆਂ ਫਸਲਾਂ ਮੰਡੀ 'ਚ ਵਿਕ ਗਈਆਂ, ਪੰਜ ਪੰਜ ਕਿਸਾਨ ਉਹਨਾਂ ਨੇ ਸਟੈਪ ਵਾਈਜ਼ ਬੁਲਾਏ ਅਤੇ ਆਰਾਮ ਨਾਲ ਵਿਕ ਗਈਆਂ, ਕੋਈ ਦਿੱਕਤ ਨਹੀਂ ਹੈਗੀ, ਖੇਤੀ ਕਾਮਯਾਬ ਹੋ ਗਈ। ਇੰਨੀ ਕੁ ਗੱਲ ਨਹੀਂ, ਇਹਦੇ ਪਿੱਛੇ ਬਹੁਤ ਵੱਡਾ ਰੀਜ਼ਨ ਹੈ, ਕਿਉਂਕਿ ਆਪਣੇ ਦਿਮਾਗ ਜਿਹੜੇ ਆਪਾਂ ਉਨਾ ਕੁ ਸੋਚਣਾ ਜਿੰਨਾ ਕੁ ਆਪਣੇ ਕੋਲ ਦਿਮਾਗ ਹੈ, ਕਿਉਂਕਿ ਆਪਾਂ ਨੋਰਮਲ ਜ਼ਿਆਦਾਤਰ ਫਰੀ ਮਾਈਂਡ ਰਹਿੰਦੇ ਹਾਂ। ਪਰ ਜਿਹੜੇ ਕਾਰਪੋਰੇਟ ਹੈ, ਜਿਹੜੇ ਬਿਜ਼ਨਸਮੈਨ ਹੈ ਵੱਡੇ, ਉਹਨਾਂ ਨੇ ਕੀ ਸੋਚਿਆ ਵੀ ਜਿਹੜੀ ਯਾਰ ਖੇਤੀ ਆ, ਖੇਤੀ ਦੇ ਵਿੱਚ ਬੇਸ਼ੱਕ ਬੰਦਾ ਜੇ ਆਪਾਂ ਇੱਕ ਫਸਲ ਬੀਜਦੇ, ਫਸਲ ਦਾ ਘੱਟੋ ਘੱਟ ਟਾਈਮ ਆਪਣਾ ਮਤਲਬ ਕਿ ਤਿੰਨ ਮਹੀਨਿਆਂ 'ਤੇ ਨੋਰਮਲ ਫਸਲ ਹੁੰਦੀ ਆ, ਬਾਕੀ ਫਸਲਾਂ ਸਾਰੀਆਂ ਤਿੰਨ ਮਹੀਨਿਆਂ ਤੋਂ ਉੱਤੇ ਹੀ ਆ, ਨੱਬੇ ਦਿਨ ਦੀ ਘੱਟੋ ਘੱਟ ਫਸਲ ਹੁੰਦੀ ਆ। ਆਪਾਂ ਜੇ ਕੋਈ ਵੀ ਸ਼ੋਰਟ ਟਰਮ ਦੀ ਵਰਾਇਟੀ ਕੋਈ ਬੀਜਦੇ ਹਾਂ, ਕਿਸੇ ਵੀ ਕਰੋਪ 'ਚ ਲਾ ਲਓ, ਕੋਈ ਸਬਜ਼ੀ 'ਚ ਲਾ ਲਓ ਜਾਂ ਕਿਸੇ ਫਸਲ 'ਚ ਲਾ ਲਓ, ਹੈ ਨਾ, ਬਾਕੀ ਉਹਦੇ ਤੋਂ ਵੱਧ ਟਾਈਮ ਹੀ ਹੁੰਦਾ, ਕੋਈ ਪੰਜ ਮਹੀਨੇ ਦੀ, ਕੋਈ ਛੇ ਮਹੀਨਿਆਂ ਦੀ।
ਅਤੇ ਗੰਨੇ ਵਰਗੀਆਂ ਫਸਲਾਂ ਜਿੱਦਾਂ ਉਹ ਸਾਲ ਸਾਲ ਦੀਆਂ ਫਸਲਾਂ ਵੀ ਹੈਗੀਆਂ। ਪਰ ਇਹ ਉਹਨਾਂ ਨੇ ਸੋਚਿਆ ਵੀ ਜਿਹੜੀ ਯਾਰ ਫਸਲਾਂ ਵੀ ਜੇ ਸੋਚਿਆ ਜਾਵੇ ਕੋਈ ਇਹੋ ਜਿਹਾ ਟਾਈਮ ਆ ਜਾਵੇ ਵੀ ਜੇ ਬੰਦੇ ਨੂੰ ਨਾ ਖੇਤ ਦੇ ਵਿੱਚ ਮਹੀਨਾ, ਦੋ ਮਹੀਨੇ ਜਾਂ ਤਿੰਨ ਮਹੀਨੇ ਜਾਣਾ ਵੀ ਨਾ ਪਵੇ, ਤਾਂ ਵੀ ਜਿਹੜੀ ਫਸਲ ਹੈ ਉਹ ਖੇਤ ਦੇ ਵਿੱਚ ਪੈਦਾਵਾਰ ਘੱਟ ਜੂਗੀ, ਪਰ ਆਪਾਂ ਨੂੰ ਮਤਲਬ ਕਿ ਸੌ ਪਰਸੈਂਟ ਲੋਸ ਨਹੀਂ ਦਿੰਦੀ ਹੈਗੀ, ਸੌ ਪਰਸੈਂਟ ਆਪਣਾ ਨੁਕਸਾਨ ਨਹੀਂ ਹੁੰਦਾ ਹੈਗਾ। ਪਰ ਫੈਕਟਰੀਆਂ 'ਚ ਕੀ ਹੈ, ਜੇ ਫੈਕਟਰੀ ਵਿੱਚ ਮੰਨ ਲਓ ਵੀ ਮਾਲਕ ਇੱਕ ਹਫ਼ਤਾ ਨਹੀਂ ਜਾਂਦਾ ਹੈਗਾ ਤਾਂ ਉਹਦੀ ਲੇਬਰ ਨੇ ਕੰਮ ਨਹੀਂ ਕਰਨਾ, ਅਤੇ ਜੇ ਲੇਬਰ ਮੰਨ ਲਓ ਵੀ ਲੇਬਰ ਹਫ਼ਤਾ ਨਹੀਂ ਜਾਂਦੀ, ਇਕੱਲਾ ਮਾਲਕ ਕਰ ਕੁਝ ਨਹੀਂ ਸਕਦਾ, ਫੈਕਟਰੀ ਜ਼ੀਰੋ ਹੈ, ਫੈਕਟਰੀ ਠੱਪ ਪਈ ਹੈ, ਬੰਦ ਪਈ, ਉਹਦੇ 'ਚ ਕੋਈ ਵੀ ਚੀਜ਼ ਆ, ਕੋਈ ਵੀ ਪ੍ਰੋਡਕਟ ਉਹਦੇ 'ਚ ਤਿਆਰ ਨਹੀਂ ਹੋਣਾ। ਉਹ ਕਿਸੇ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਫੈਕਟਰੀ ਹੋ ਸਕਦੀ ਆ ਅਤੇ ਉਹ ਬੰਦ ਹੈ। ਬਿਜ਼ਨਸਮੈਨਾਂ ਨੇ ਸੋਚਿਆ ਯਾਰ ਵੀ ਜਿਹੜੀ ਖੇਤੀ ਹੈ, ਖੇਤੀ ਦੇ ਵਿੱਚ ਜੇ ਬੰਦਾ ਆਪਣੇ ਖੇਤ ਦੇ ਵਿੱਚ ਲਗਾਤਾਰ ਦੋ ਜਾਂ ਤਿੰਨ ਮਹੀਨੇ ਨਹੀਂ ਵੀ ਜਾਂਦਾ ਤਾਂ ਵੀ ਇਹਦੇ ਵਿੱਚ ਸੌ ਪਰਸੈਂਟ ਲੋਸ ਨਹੀਂ ਹੈਗਾ, ਫਿਰ ਵੀ ਇਹਦੇ ਵਿੱਚ ਕੁਝ ਨਾ ਕੁਝ ਜਿਹੜੀ ਫਸਲ ਝਾੜ ਦੇ ਦੂਗੀ। ਇਹੀ ਹੋ ਜਾਊਗਾ ਵੀ ਬੰਦਾ ਜੇ ਨਹੀਂ ਜਾਊਗਾ ਤਾਂ ਜਿਹੜਾ ਟਾਈਮ ਸਿਰ ਰੇਹ ਨਹੀਂ ਪਊਗਾ, ਜਾਂ ਕੋਈ ਜੇ ਮਾੜੀ ਮੋਟੀ ਬਿਮਾਰੀ ਹੈ ਤਾਂ ਉਹਦੀ ਸਾਂਭ ਸੰਭਾਲ ਨਹੀਂ ਹੋਊਗੀ, ਪਰ ਫਿਰ ਵੀ ਕੁਦਰਤੀ ਤੌਰ 'ਤੇ ਜਿਹੜਾ ਫਸਲ ਨੇ ਆਪਣਾ ਪੈਦਾਵਾਰ ਆ ਉਹ ਦੇ ਜਾਣੀ ਹੈ। ਇਹ ਚੀਜ਼ਾਂ ਫੈਕਟਰੀ ਦੇ ਵਿੱਚ ਨਹੀਂ ਹੈਗੀਆਂ, ਨਾ ਹੀ ਇਹ ਚੀਜ਼ ਵਿਦੇਸ਼ ਦੇ ਵਿੱਚ ਹੈ। ਜੇ ਆਪਾਂ ਵਿਦੇਸ਼ ਦੇ ਵਿੱਚ ਵੀ ਜਾਂਦੇ ਹਾਂ, ਉੱਥੇ ਜੇ ਆਪਾਂ ਇੱਕ ਹਫ਼ਤਾ ਕੰਮ ਨਾ ਕਰੀਏ ਤਾਂ ਆਪਾਂ ਨੂੰ ਅਗਲੇ ਹਫ਼ਤੇ ਵਾਸਤੇ ਜਾਂ ਤਾਂ ਮੰਗ ਕੇ ਖਾਣਾ ਪੈਣਾ ਆਪਣੇ ਯਾਰ ਦੋਸਤ ਤੋਂ, ਅਤੇ ਜਾਂ ਫਿਰ ਆਪਾਂ ਨੂੰ ਡਬਲ ਸ਼ਿਫਟਾਂ ਲਾਉਣੀਆਂ ਪੈਣੀਆਂ, ਵੀ ਹਾਰਡ ਵਰਕ ਵੱਧ ਜਾਣਾ। ਪਰ ਖੇਤੀ ਦੇ ਵਿੱਚ ਇਹ ਬਿਲਕੁਲ ਵੀ ਨਹੀਂ ਹੈਗਾ। ਤੁਸੀਂ ਆਪ ਦੇਖ ਲਓ ਵੀ ਜੇ ਕੋਈ ਬੰਦਾ ਨੋਰਮਲ, ਆਪਣੇ ਬਹੁਤ ਬੰਦੇ ਤਾਂ ਇਹੋ ਜਿਹੇ ਹੁੰਦੇ ਆ ਵੀ ਦਿਹਾੜੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰ ਵੀ ਖੇਤ ਜਾਂਦੇ ਆ। ਕਈ ਬੰਦੇ ਇਹੋ ਜਿਹੇ ਹੁੰਦੇ ਆ ਵੀ ਜਿੱਦਾਂ ਪੰਦਰਾਂ ਦਿਨਾਂ ਬਾਅਦ, ਕੋਈ ਵੀਹ ਦਿਨ ਬਾਅਦ ਰੇਹ ਪਾਉਣਾ ਅਤੇ ਉਦੋਂ ਹੀ ਜਿਹੜੇ ਦਰਸ਼ਨ ਦਿੰਦੇ ਆ, ਜਿਹੜੇ ਕੇਅਰਲੈਸ ਹੁੰਦੇ ਆ ਖੇਤੀ। ਪਰ ਉਹ ਫਿਰ ਵੀ ਐਂਡ ਦੇ ਵਿੱਚ ਉਹਨਾਂ ਨੂੰ ਮਾੜੀ ਮੋਟੀ ਜਿਹੜੀ ਪੈਦਾਵਾਰ ਹੈ ਉਹ ਆਪਣਾ ਗੁਜ਼ਾਰਾ ਚਲਾਉਣ ਜੋਗੀ ਉਹਨਾਂ ਨੂੰ ਮਿਲ ਜਾਂਦੀ ਹੈ। ਹੁਣ ਤੁਸੀਂ ਆਪ ਦਿਮਾਗ ਲਾ ਲਓ ਵੀ ਖੇਤੀ ਕਿੰਨਾ ਵਧੀਆ ਅਤੇ ਕਿੰਨਾ ਵੱਡਾ ਧੰਦਾ, ਕਿੰਨਾ ਘੈਂਟ ਧੰਦਾ। ਇਹ ਚੀਜ਼ ਜਿਹੜੀ ਕਰੋਨਾ ਦੇ ਵਿੱਚ ਜਿਹੜੀ ਬਿਜ਼ਨਸਮੈਨਾਂ ਨੇ ਸਿੱਖ ਲਈ ਹੈ, ਉਹਨਾਂ ਨੂੰ ਪਤਾ ਲੱਗ ਗਿਆ। ਹੁਣ ਬਹੁਤ ਬੰਦੇ ਕੀ ਸੋਚਦੇ ਆ ਵੀ ਯਾਰ ਖੇਤੀ ਫੇਲ ਹੈ, ਖੇਤੀ ਆਪਾਂ ਸਿਰਫ ਆਪਣੀ ਨੌਲੇਜ ਕਰਕੇ ਫੇਲ ਹੈ। ਬਹੁਤ ਬੰਦੇ ਜਿਹੜੇ ਇਸੇ ਖੇਤੀ ਦੇ ਵਿੱਚੋਂ ਬਹੁਤ ਜ਼ਿਆਦਾ ਆਪਣੇ ਦਿਮਾਗ ਦੇ ਹਿਸਾਬ ਨਾਲ ਕਾਮਯਾਬ ਵੀ ਹੋਏ ਵੇ, ਜਿਹੜੇ ਪੈਦਾ ਕਰਕੇ ਚੀਜ਼ ਨੂੰ, ਪ੍ਰੋਡਕਟ ਨੂੰ ਪੈਕ ਕਰਨ ਤੱਕ ਲੱਗ ਗਏ, ਆਪਣਾ ਪ੍ਰੋਡਿਊਸ ਕਰਨ ਲੱਗ ਗਏ। ਪ੍ਰੋਡਿਊਸ ਤਾਂ ਚਲੋ ਆਪਾਂ ਕਰਦੇ ਹਾਂ, ਸੌਰੀ, ਪ੍ਰੋਸੈਸ ਕਰਨ ਲੱਗ ਗਏ। ਕਈ ਵਾਰ ਵਿੱਚ ਮਾੜੀ ਮੋਟੀ ਮਿਸਟੇਕ ਹੋ ਜਾਂਦੀ ਹੈ ਨਾ, ਵੀ ਜਿਹੜੇ ਬੰਦੇ ਨੇ ਪ੍ਰੋਸੈਸ ਕਰਨੀ ਚੀਜ਼ ਸਿੱਖ ਲਈ, ਉਹ ਇੱਕ ਬਿਜ਼ਨਸ ਲਾਈਨ ਦੇ ਵਿੱਚ ਪੈ ਗਏ। ਹੁਣ ਤੁਸੀਂ ਦੇਖ ਲਓ ਵੀ ਖੇਤੀ ਕਿੰਨਾ ਕੁ ਮਾੜਾ ਧੰਦਾ ਜਾਂ ਕਿੰਨਾ ਕੁ ਵਧੀਆ ਧੰਦਾ, ਵੀ ਜਿਹੜੇ ਬੰਦੇ ਕਹੀ ਜਾਂਦੇ ਵੀ ਯਾਰ ਖੇਤੀ ਦੇ ਵਿੱਚ ਕੁਝ ਨਹੀਂ ਹੈਗਾ, ਵੀਰ ਖੇਤੀ ਫੈਕਟਰੀਆਂ ਨਾਲੋਂ ਵੀ ਕਿਤੇ ਉੱਤੇ ਦਾ ਧੰਦਾ ਏ, ਕਿਤੇ ਉੱਤੇ ਦਾ, ਜਿਹੜੇ ਹੋਰ ਬਿਜ਼ਨਸ ਆ ਉਹਨਾਂ ਨਾਲੋਂ ਵੀ। ਇਸੇ ਕਰਕੇ ਜਿਹੜੇ ਬਿਜ਼ਨਸਮੈਨ ਆ ਵੱਡੇ, ਜਿੱਦਾਂ ਆਪਾਂ ਅਡਾਨੀ ਅੰਬਾਨੀਆਂ ਦੀ ਗੱਲ ਆਪਣੇ ਮੂੰਹ 'ਤੇ ਚੜ੍ਹੀ ਵੀ ਹੈ, ਉਹਨਾਂ ਦੀ ਵੀ ਅੱਖ ਇਸੇ ਕਰਕੇ ਵੀ ਉਹ ਵੀ ਵੱਡੇ ਲੈਵਲ ਦੀ ਖੇਤੀ ਕਰਨੀ ਚਾਹੁੰਦੇ, ਵੀ ਜਿੱਦਾਂ ਹਜ਼ਾਰ ਹਜ਼ਾਰ ਏਕੜ ਦੇ ਜਿਹੜੇ ਫਾਰਮ ਹਾਊਸ ਤਿਆਰ ਕਰਕੇ ਉਹਨਾਂ ਦਾ ਜਿਹੜਾ ਅਗਲਾ ਪਲਾਨ ਹੈ ਉਹ ਇਹੀ ਆ। ਦੂਜਾ ਹੁਣ ਕੀ ਹੋ ਰਿਹਾ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਪਾਂ ਕਹਿੰਦੇ ਵੀ ਉਹਨਾਂ ਨੇ ਜਬਰੀ ਖੋਲ੍ਹਣੀ ਆ। ਜਬਰੀ ਜੁਬਰੀ ਬਾਈ ਕਿਸੇ ਨੇ ਨਹੀਂ ਖੋਹਣੀ ਆ। ਖੇਤੀ ਦੇ ਵਿੱਚ ਜਿਹੜੇ ਮਾਲਕਾਨਾ ਹੱਕ ਆ ਘਟਦੇ ਜਾ ਰਹੇ ਆ। ਜਿੱਦਾਂ ਖੇਤੀ 'ਚ ਮਾਲਕਾਨਾ ਹੱਕ ਘੱਟ ਕਿੱਦਾਂ ਰਹੇ ਆ? ਦੇਖੋ ਹੁਣ ਚੰਡੀਗੜ੍ਹ ਦੇ ਏਰੀਏ 'ਚ ਜੇ ਮੰਨ ਲਓ ਇੱਕ ਬੰਦਾ ਜ਼ਮੀਨ ਵੇਚਦਾ, ਮੰਨ ਲਓ ਉਹਨੇ ਤਿੰਨ ਕਿੱਲੇ ਵੇਚਤੇ, ਦਸ ਪੰਦਰਾਂ ਕਰੋੜ ਦੇ ਉਹਦੇ ਵੀਹ ਕਰੋੜ ਦੇ ਵਿਕ ਗਏ, ਅਤੇ ਉਹ ਬੰਦਾ ਜਾ ਕੇ ਚਾਹੇ ਚਾਲੀ ਕਿੱਲੇ ਲੈ ਲਵੇ, ਚਾਲੀ ਕਿੱਲੇ ਕਿਸੇ ਇੱਕ ਬੰਦੇ ਦੇ ਨਹੀਂ ਲਊਗਾ। ਜੇ ਹੋਰ ਹੋਰ ਸਾਈਡ ਵੀ ਜਾ ਕੇ ਲੈਂਦਾ, ਉਹ ਚਾਲੀ ਕਿੱਲੇ ਲਊਗਾ ਘੱਟੋ ਘੱਟ ਦਸ ਪੰਦਰਾਂ ਬੰਦਿਆਂ ਦੇ, ਅਤੇ ਉਹਦੇ ਵਿੱਚ ਦੇਖੋ ਪੰਦਰਾਂ ਬੰਦਿਆਂ ਦਾ ਜਿਹੜਾ ਮਾਲਕਾਨਾ ਹੱਕ ਆ, ਉਹ ਇੱਕ ਬੰਦੇ ਕੋਲ ਆ ਗਿਆ। ਇਹੀ ਚੀਜ਼ ਜਿਹੜੀ ਸਰਕਾਰ ਆ, ਸਰਕਾਰ ਨਹੀਂ ਕਹਿੰਦੀ ਹੈਗੀ ਸਿਰਫ ਤੁਸੀਂ ਜਿਹੜੇ ਬਈ ਬਿਜ਼ਨਸਮੈਨ ਨੇ ਇਹਨੂੰ ਖੇਤੀ ਨੂੰ ਕਰਨਗੇ। ਉਹਨਾਂ ਦਾ ਮੇਨ ਜਿਹੜਾ ਫੋਕਸ ਆ ਉਹ ਮਾਲਕਾਨਾ ਹੱਕ ਆ, ਜਿਹੜੀ ਮਲਕੀਅਤ ਹੈ ਖੇਤੀ ਦੀ, ਉਹ ਮਾਲਕਾਂ ਦੇ ਹੱਕ ਘਟਾਉਣਾ ਵੀ ਇਹਦੇ ਵਿੱਚ ਘੱਟੋ ਘੱਟ ਜਿਹੜੇ ਮਤਲਬ ਕਿ ਬੰਦੇ ਮਾਲਕ ਆ, ਵੱਡੇ ਫਾਰਮ ਹੋਣ, ਪਰ ਜਿਹੜੇ ਮਾਲਕਾਨਾ ਹੱਕ ਆ ਉਹ ਘਟਣ, ਫਿਰ ਉਹਨਾਂ ਨੂੰ ਅੱਗੇ ਜਿਹੜਾ ਸੌਖਾ ਹੋ ਜਾਣਾ ਇਸ ਚੀਜ਼ ਨੂੰ ਮਤਲਬ ਕਿ ਆਪਣੇ ਅੰਡਰ ਲੈਣਾ, ਠੀਕ ਹੈ। ਜਿਹੜੇ ਬੰਦੇ ਚਾਹੁਣਗੇ ਉਹਨਾਂ ਨੂੰ ਵੀਹ ਤਰ੍ਹਾਂ ਦੀਆਂ ਆਫਰਾਂ ਅੱਗੇ ਆਉਣ ਵਾਲੇ ਇਨ ਫਿਊਚਰ ਕੁਝ ਵੀ ਦੇ ਸਕਦੇ ਆ, ਆਪਾਂ ਨੂੰ ਨਹੀਂ ਚਲੋ ਪਤਾ ਹੈਗਾ ਵੀ ਆਪਾਂ ਇੰਨੀ ਲੰਬੀ ਸੋਚ ਤੁਹਾਨੂੰ ਦੱਸਦੇ ਵੀ ਕੀ ਹੋਣੇ ਵਾਲਾ, ਇਹ ਕੋਈ ਭਵਿੱਖਬਾਣੀ ਨਹੀਂ ਹੈਗੀ। ਆਪਾਂ ਨੋਰਮਲ ਗੱਲਾਂ ਜਿਹੜੀਆਂ ਵੀ ਆਪਾਂ ਸੋਚ ਸਕਦੇ ਹਾਂ ਵੀ ਇੱਦਾਂ ਹੋ ਸਕਦਾ। ਹੁਣ ਤੁਸੀਂ ਦੇਖੋ ਵੀ ਜਿਹੜੇ ਮਾਲਕਾਨਾ ਹੱਕ ਆ ਵੀ ਚਾਲੀ ਚਾਲੀ ਕਿੱਲੇ ਇੱਕ ਇੱਕ ਬੰਦਾ ਇੱਧਰੋਂ ਜਾ ਕੇ ਖਰੀਦੀ ਜਾਂਦਾ। ਕਈ ਬੰਦੇ ਇਹੋ ਜਿਹੇ ਵੀ ਜਿਹੜੇ ਜ਼ਮੀਨ ਨਹੀਂ ਲੈਂਦੇ ਹੈਗੇ, ਉਹ ਕਹਿੰਦੇ ਵੀ ਆਪਣਾ ਜਿਹੜੀ ਸ਼ਹਿਰੀ ਪ੍ਰੋਪਰਟੀ ਆਪਾਂ ਉਹਦੇ ਵਿੱਚ ਇਨਵੈਸਟ ਕਰਨਾ, ਵੀ ਆਪਾਂ ਪਲਾਟ ਲੈ ਲਏ ਕਲੋਨੀਆਂ 'ਚ, ਆਪਾਂ ਕੋਠੀਆਂ ਤਿਆਰ ਕਰ ਲਈਆਂ ਜਾਂ ਸ਼ੋਅਰੂਮ ਤਿਆਰ ਕਰ ਲਏ। ਕੁਝ ਕੁ ਬੰਦੇ ਉੱਧਰ ਨੂੰ ਜਿਹੜੇ ਡਾਇਵਰਟ ਹੋ ਜਾਂਦੇ ਆ, ਉੱਧਰ ਨੂੰ ਆਪਣਾ ਜਿਹੜਾ ਮੂੰਹ ਕਰ ਲੈਂਦੇ ਆ ਵੀ ਉਹ ਖੇਤੀ 'ਚੋਂ ਨਿਕਲ ਜਾਂਦੇ ਆ। ਆਉਣ ਵਾਲਾ ਟਾਈਮ ਬਾਈ ਦੇਖੋ ਇਹ ਖੇਤੀ ਦਾ ਹੀ ਹੈ, ਜੇ ਤੁਸੀਂ ਤਰੀਕੇ ਨਾਲ ਕਰੋਗੇ ਸਭ ਤੋਂ ਵਧੀਆ ਬਿਜ਼ਨਸ ਆ। ਮੁੱਕਦੀ ਗੱਲ ਤਾਂ ਇਹ ਵੀ ਸਭ ਤੋਂ ਵਧੀਆ ਅਤੇ ਬੈਸਟ ਬਿਜ਼ਨਸ ਹੈ ਜੇ ਤੁਸੀਂ ਦਿਮਾਗ ਦੇ ਨਾਲ ਕਰੋਗੇ, ਠੀਕ ਆ। ਦਿਮਾਗ ਥੋੜ੍ਹਾ ਜਿਹਾ ਐਂ ਆ ਵੀ ਖੇਤੀ 'ਚ ਹੁਣ ਦਿਮਾਗ ਦੀ ਅਤੇ ਦੂਜਾ ਟੈਕਨੀਕ ਦੀ ਐਡਵਾਂਸ ਹੋਣ ਦੀ ਜ਼ਰੂਰਤ ਹੈ, ਵੀ ਜਿੱਦਾਂ ਜਿੱਦਾਂ ਇੰਪਲੀਮੈਂਟ ਅੱਗੇ ਆ ਰਹੇ ਆ ਉਹਦੇ ਵਿੱਚ ਜਿਹੜੀ ਐਂ ਆ ਵੀ ਆਪਣੀ ਮੈਨ ਪਾਵਰ ਹੈ ਉਹ ਘੱਟਦੀ ਜਾ ਰਹੀ ਹੈ, ਵੀ ਬੰਦਿਆਂ ਦੀ ਲੋੜ ਹੈ ਖੇਤੀ 'ਚ ਆਉਣ ਵਾਲੇ ਟਾਈਮ ਦੇ ਵਿੱਚ ਘਟਣੀ ਹੈ, ਮੈਨ ਪਾਵਰ ਘਟਣੀ ਹੈ। ਮੈਨ ਪਾਵਰ ਤਾਂ ਵੈਸੇ ਹੀ ਘੱਟ ਗਈ ਯਾਰ, ਆਪਣੀਆਂ ਫੈਮਲੀਆਂ ਛੋਟੀਆਂ ਹੋ ਗਈਆਂ। ਜਿੱਦਾਂ ਘਰ ਦੇ ਵਿੱਚ ਅੱਗੇ ਚਾਰ ਚਾਰ ਪੰਜ ਪੰਜ ਭਾਈ ਹੁੰਦੇ ਤੇ ਅਤੇ ਹੁਣ ਇੱਕ ਇੱਕ ਜਵਾਕ ਹੁੰਦਾ ਜਾਂ ਹੱਦ ਕੋਈ ਭੈਣ ਭਾਈ ਹੈ। ਇੱਕ ਤਾਂ ਮੈਨ ਪਾਵਰ ਜਿਹੜੀ ਆਪਣੀ ਫੈਮਿਲੀ ਤੌਰ 'ਤੇ ਘੱਟ ਗਈ, ਦੂਜਾ ਜਿਹੜੀ ਇੰਪਲੀਮੈਂਟਾਂ ਨੇ ਖੇਤੀ ਦੇ ਵਿੱਚ ਘਟਾਤੀ ਹੈ। ਉਹਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਪੈਣਾ, ਆਪਣੇ ਜਿਹੜੇ ਦਿਮਾਗਾਂ ਨੂੰ ਅੱਗੇ ਅੱਗੇ ਵਰਤਣਾ ਪੈਣਾ, ਅਤੇ ਤਾਂ ਹੀ ਆਪਾਂ ਖੇਤੀ ਦੇ ਵਿੱਚ ਜਿਹੜਾ ਚੰਗਾ ਬਿਜ਼ਨਸ ਆ, ਆਪਾਂ ਵਧੀਆ ਪ੍ਰੋਫਿਟ ਆ ਉਹ ਲੈ ਸਕਦੇ ਹਾਂ। ਅਤੇ ਬਾਕੀ ਤਾਂ ਆਪਾਂ ਪਹਿਲਾਂ ਵੀ ਹਰ ਵੀਡੀਓ 'ਚ ਇਹੀ ਕਹਿੰਦੇ, ਮੇਰੀ ਕੋਸ਼ਿਸ਼ ਹੁੰਦੀ ਵੀ ਵੱਧ ਤੋਂ ਵੱਧ ਬੰਦੇ ਯਾਰ ਵੀ ਇਹ ਨਾ ਸੋਚਣ ਵੀ ਅਸੀਂ ਜ਼ਮੀਨਾਂ ਵੇਚ ਦੇਣੀਆਂ, ਵੇਚੋ ਨਾ ਮੇਰਾ ਵੀ ਰੋਟੀ ਜ਼ਮੀਨ ਹੈ ਜਿਹੜੀ ਆਪਣੀ ਖੇਤੀ ਹੈ, ਇਹ ਬੰਦੇ ਨੂੰ ਮਰਦੇ ਦਮ ਤੱਕ ਦਿੰਦੀ ਰਹਿੰਦੀ ਹੈ। ਕਦੇ ਵੀ ਜ਼ਮੀਨ ਨੇ ਕੋਈ ਵੀ ਬੰਦਾ ਜਿਹੜਾ ਜਿਹਦਾ ਇਹਦਾ ਮਾਲਕ ਹੈ, ਇਹਨੇ ਆਪਣੇ ਮਾਲਕ ਨੂੰ ਕਦੇ ਵੀ ਭੁੱਖਾ ਨਹੀਂ ਮਰਨ ਦਿੱਤਾ। ਅਤੇ ਜਿਹੜੀਆਂ ਜਿੱਦਾਂ ਜਿੱਦਾਂ ਸਮੇਂ ਦੀਆਂ ਆਪਣੀਆਂ ਲੋੜਾਂ ਹੋਈਆਂ, ਜਿੱਦਾਂ ਜਿੱਦਾਂ ਦਾ ਸਮਾਂ ਅੱਗੇ ਚੱਲਿਆ, ਉਹ ਇਹਨੇ ਪੂਰੀਆਂ ਕਰੀਆਂ। ਬੇਸ਼ੱਕ ਚਲੋ ਆਪਾਂ ਥੋੜ੍ਹੀ ਐਂ ਹੁੰਦਾ ਵੀ ਜਿਹੜੀ ਆਪਣੀ ਲੋੜ ਹੁੰਦੀ ਆਪਣੇ ਸ਼ੌਂਕ ਹੁੰਦੇ, ਆਪਾਂ ਕਹਿੰਦੇ ਵੀ ਜਲਦੀ ਪੂਰੇ ਹੋ ਜਾਣ, ਇਹ ਜਲਦੀ ਪੂਰੇ ਨਹੀਂ ਕਰਦੀ, ਹੌਲੀ ਹੌਲੀ ਜੇ ਬੰਦਾ ਇਹਦੇ ਵਿੱਚ ਲੱਗਿਆ ਰਹੂਗਾ ਇਹ ਪੂਰੇ ਜ਼ਰੂਰ ਕਰ ਦਿੰਦੀ ਹੈ ਅਤੇ ਭੁੱਖਾ ਨਹੀਂ ਮਰਨ ਦਿੰਦੀ। ਪਹਿਲੇ ਬਜ਼ੁਰਗਾਂ ਨੇ ਦੇਖੋ ਇਸੀ ਜ਼ਮੀਨ ਦੇ ਸਿਰ ਪਰ ਤੇ ਜ਼ਮੀਨਾਂ ਵੀ ਅੱਗੇ ਬਣਾਈਆਂ। ਉਹਨਾਂ ਦੇ ਦੇਖੋ ਪੰਜ ਪੰਜ ਛੇ ਛੇ ਬੱਚੇ ਹੁੰਦੇ ਤੇ ਉਹਨਾਂ ਨੇ ਉਹ ਵੀ ਵਿਆਹੇ। ਆਪਾਂ ਉਹਨਾਂ ਨੂੰ ਮੂਰਖ ਕਹਿੰਦੇ ਹਾਂ, ਮੂਰਖ ਨਹੀਂ ਸੀਗੇ, ਉਹ ਬਹੁਤ ਸਮਝਦਾਰ ਸੀਗੇ, ਕਿਉਂਕਿ ਉਹਨਾਂ ਨੇ ਦੇਖਿਆ ਵੀ ਇਹ ਜ਼ਮੀਨਾਂ ਅੱਗੇ ਅੱਗੇ ਬਣਾਈਆਂ, ਇਹ ਜ਼ਮੀਨਾਂ ਬਣਨ ਦੇ ਪਿੱਛੇ ਬਹੁਤ ਵੱਡੀ ਜਿਹੜੀ ਮਿਹਨਤ ਜੁੜੀ ਵੀ ਹੈ, ਇਕੱਲੇ ਬਜ਼ੁਰਗਾਂ ਦੀ ਨਹੀਂ, ਨਾਲ ਜਿਹੜੇ ਆਪਣੇ ਬਲਦ ਪਸ਼ੂ ਹੁੰਦੇ ਸੀਗੇ ਉਹਨਾਂ ਦੀ ਵੀ, ਘਰਾਂ ਦੇ ਵਿੱਚ ਜਿਹੜੀਆਂ ਸੁਹਾਣੀਆਂ ਲੇਡੀਜ਼ ਹੁੰਦੀਆਂ ਸੀਗੀਆਂ ਜਿਹੜੀਆਂ, ਸਾਰਾ ਉਹਨਾਂ ਨੇ ਦੇਖਣਾ, ਘਰ ਦਾ ਵੀ ਦੇਖਣਾ, ਬੱਚਿਆਂ ਦਾ ਵੀ ਦੇਖਣਾ, ਨਾਲ ਖੇਤਾਂ ਦੇ ਵਿੱਚ ਜਿਹੜੀ ਰੋਟੀ ਵੀ ਪਚਾਉਣੀ ਉਹਦਾ ਵੀ ਦੇਖਣਾ। ਬਹੁਤ ਬੰਦਿਆਂ ਦੀ ਮਿਹਨਤ ਕਰਕੇ ਜਿਹੜੀਆਂ ਜ਼ਮੀਨਾਂ ਬਚੀਆਂ ਵੀ। ਦੇਖੋ ਵੀ ਹੁਣ ਤੁਸੀਂ ਹਰੇਕ ਬੰਦਾ ਜਿਹੜਾ ਜ਼ਮੀਨ ਵੇਚਦਾ, ਪਹਿਲਾਂ ਤਾਂ ਉਹ ਆਪਣਾ ਫਰਦ ਦੇ ਵਿੱਚ ਕਿੱਥੋਂ ਤੱਕ ਹੁੰਦਾ ਬਸ ਉਹ ਆਪਣੇ ਆਪਣਾ ਆਪਣਾ ਨਾਂ ਦੇਖ ਲੈਂਦਾ, ਆਪਣੇ ਬਾਪ ਦਾ ਜਾਂ ਆਪਣੇ ਬਾਬੇ ਦਾ। ਕਦੇ ਤੁਸੀਂ ਇਹ ਦੇਖਿਆ ਵੀ ਜਿਹੜੀ ਆਪਣੀ ਫੀਲਡ ਬੁੱਕ ਚੱਕ ਕੇ ਦੇਖਿਆ ਵੀ ਉਹਦੇ ਵਿੱਚ ਕਿੱਥੋਂ ਤੇ ਤੁਹਾਡੇ ਜਿਹੜੀ ਪੁਸ਼ਤਾਂ ਤੇ ਜਿਹੜੀ ਜ਼ਮੀਨ ਹੈ, ਜੱਦੀ ਪੁਸ਼ਤੀ ਜ਼ਮੀਨ ਆ, ਉਹ ਚੱਲਦੀ ਆ ਰਹੀ ਹੈ? ਉਹ ਕੀ ਇੰਨੀਆਂ ਮਤਲਬ ਕਿ ਜੇ ਮੰਨ ਲਓ ਐਵਰੇਜ ਤੁਹਾਡੀ ਪੰਜ ਪੁਸ਼ਤਾਂ ਤੇ ਸੌ ਕੁ ਸਾਲ ਦੀ ਪੁਸ਼ਤ ਲਾ ਲਓ, ਪਹਿਲਾਂ ਜਦੋਂ ਜਮ- ਉਮਰਾਂ ਵੱਧ ਹੁੰਦੀਆਂ ਸੀਗੀਆਂ, ਕਿ ਉਹ ਪੰਜ ਸੌ ਸਾਲ ਵਾਲੇ ਮੂਰਖ ਸੀਗੇ ਵੀ ਜੇ ਤੁਸੀਂ ਜਿਹੜੇ ਹੁਣ ਦੋ ਹਜ਼ਾਰ ਚੌਵੀ ਪੱਚੀ ਵਿੱਚ ਬਹੁਤ ਸਮਝਦਾਰ ਹੋ ਗਏ ਵੀ ਆਪਾਂ ਜਿਹੜਾ ਕਹੀਏ ਵੀ ਆਪਾਂ ਯਾਰ ਖੇਤੀ ਕੋਈ ਲਾਹੇਵੰਦ ਧੰਦਾ ਨਹੀਂ, ਆਪਾਂ ਇਹਨੂੰ ਵੇਚ ਕੇ ਇਹਦੇ ਤੋਂ ਬਾਹਰ ਹੋ ਜਾਈਏ? ਬਈ ਇਹ ਬਾਈ ਕੋਈ ਸਮਝਦਾਰੀ ਨਹੀਂ ਹੈਗੀ ਮੇਰੇ ਹਿਸਾਬ ਨਾਲ, ਸਭ ਤੋਂ ਵੱਡੀ ਮੂਰਖਮੱਤੀ ਆ। ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਕਹਿੰਦੇ ਵੀ ਜੱਟ ਖੇਤੀ ਕਰ ਸਕਦਾ, ਇਹਦੇ ਤੇ ਕੰਮ ਕੋਈ ਹੋਰ ਨਹੀਂ ਹੋਣਾ ਹੈਗਾ। ਜਿਹੜੇ ਬੰਦੇ ਨੇ ਖੇਤੀ ਕਰ ਲਈ, ਜੇ ਕਹੇ ਵੀ ਇਹ ਕੋਈ ਬਿਜ਼ਨਸ ਕਰ ਲੂਗਾ, ਬਿਜ਼ਨਸ ਵੀ ਨਹੀਂ ਹੋਣਾ, ਇਹਦੇ ਤੋਂ ਮੰਗਿਆ ਵੀ ਨਹੀਂ ਜਾਣਾ ਕਿਉਂਕਿ ਹੱਥ ਵੀ ਨਹੀਂ ਅੱਡ ਸਕਦਾ। ਤੇ ਮੁੜ ਕੇ ਤਾਂ ਹੀ ਤਾਂ ਆਪਣੇ ਬੰਦੇ ਯਾਰ ਸੁਸਾਈਡ ਕਰੀ ਜਾਂਦੇ, ਖੁਦਕੁਸ਼ੀਆਂ ਕਰੀ ਜਾਂਦੇ। ਉਹਦਾ ਰੀਜ਼ਨ ਇਹੀ ਹੁੰਦਾ ਵੀ ਜਿਹੜੀ ਆਪਣੀ ਮਤਲਬ ਕਿ ਅੰਦਰ ਦੀ ਆਤਮਾ ਹੈ, ਉਹ ਸਿਰਫ ਆਜ਼ਾਦ ਰਹਿਣਾ ਹਿਲੀ ਵੀ ਆ। ਆਜ਼ਾਦ ਆਪਾਂ ਖੇਤੀ ਦੇ ਵਿੱਚ ਹੀ ਰਹਿ ਸਕਦੇ ਹਾਂ। ਖੇਤੀ ਦੇ ਵਿੱਚ ਹੀ ਆਪਾਂ ਜੇ ਵਧੀਆ ਤਰੀਕੇ ਨਾਲ ਕਰ ਲਈਏ ਤਾਂ ਵਧੀਆ ਗੱਲ ਆ, ਆਪਾਂ ਆਜ਼ਾਦ ਰਹਿ ਕੇ ਕੰਮ ਕਰੀਏ ਵਧੀਆ ਤਰੀਕੇ ਨਾਲ ਵੀ ਰਿਲੈਕਸੇਸ਼ਨ ਵੀ ਮਿਲੇ, ਕਿਉਂਕਿ ਜਿਹੜਾ ਸੰਤੁਸ਼ਟੀ ਹੈ ਉਹ ਬੜੀ ਮੁਸ਼ਕਲ ਆ। ਉਹ ਬੰਦੇ ਨੂੰ ਕਦੋਂ ਮਿਲਦੀ ਹੈ ਵੀ ਜਿਹੜਾ ਕੁਦਰਤ ਦੇ ਨਾਲ ਜੁੜ ਗਿਆ, ਜਿਹਨੂੰ ਪਿਆਰ ਹੋ ਗਿਆ, ਜ਼ਮੀਨ ਨਾਲ ਪਿਆਰ ਹੋ ਗਿਆ, ਕੁਦਰਤ ਨਾਲ ਪਿਆਰ ਹੋ ਗਿਆ, ਆਪਣੇ ਧਰਮ ਨਾਲ ਪਿਆਰ ਹੋ ਗਿਆ, ਉਹ ਬੰਦੇ ਨੂੰ ਜਿਹੜੀ ਆਤਮਾ ਹੈ ਉਹ ਸੰਤੁਸ਼ਟ ਹੋ ਜਾਂਦੀ ਹੈ। ਬਹੁਤ ਘੱਟ ਬੰਦਿਆਂ ਦੀ ਹੁੰਦੀ ਹੈ। ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਯਾਰ ਵੀ ਰੱਬ ਦਾ ਨਾਮ ਵੀ ਜ਼ਰੂਰੀ ਹੈ ਤੇ ਆਪਣਾ ਜਿਹੜਾ ਕਿੱਤਾ ਹੈ ਇਹ ਨਾ ਛੱਡੋ। ਖੇਤੀ ਦੀ ਜ਼ਮੀਨ ਨਾ ਵੇਚੋ ਮੇਰਾ ਵੀਰ, ਤੁਹਾਨੂੰ ਭੁੱਖੇ ਨਹੀਂ ਮਰਨ ਦਿੰਦੀ, ਇਹ ਆਪਣੀ ਗਰੰਟੀ ਹੈ। ਇਹ ਨਾ ਸੋਚੀ ਜਾਓ ਵੀ ਹਾਂ ਪੱਚੀ ਕਰੋੜ ਦਾ ਕਿੱਲਾ, ਜਿੱਦਾਂ ਵੀਡੀਓ ਚੱਲੀ ਜਾਂਦੀ ਹੈ ਵੀ ਵਿਊ ਲੈਣ ਦੇ ਚੱਕਰ 'ਚ ਪੱਚੀ ਕਰੋੜ ਦਾ, ਤੀਹ ਕਰੋੜ ਦਾ, ਕੀ ਕਰੋਗੇ ਪੱਚੀ ਕਰੋੜ ਨੂੰ, ਤੀਹ ਕਰੋੜ ਨੂੰ? ਮੰਨ ਲਓ ਵੀ ਇੰਟਰਨੈਟ ਦਾ ਜ਼ਮਾਨਾ, ਜਿਹੜੀ ਅੱਗੇ ਮਨੀ ਹੈ, ਇਹ ਸਾਰਾ ਸਿਸਟਮ ਜਿਹੜਾ ਪਲਾਸਟਿਕ ਮਨੀ ਅੱਗੇ ਆਉਣੇ ਵਾਲੇ ਟਾਈਮ ਵਿੱਚ ਸ਼ੁਰੂ ਹੋ ਜਾਣੀ। ਤਕਰੀਬਨ ਦੋ ਹਜ਼ਾਰ ਚਾਲੀ ਤੱਕ ਜਿਹੜਾ ਕੈਸ਼ ਹੈ ਇਹ ਬਿਲਕੁਲ ਖਤਮ ਹੋ ਜਾਣਾ, ਪਲਾਸਟਿਕ ਮਨੀ ਸ਼ੁਰੂ ਹੋ ਜਾਣੀ, ਜਿਹਦੇ ਵਿੱਚ ਆਪਣੇ credit card, A T M card ਜਾਂ ਆਪਾਂ ਇੰਟਰਨੈਟ ਦੇ ਥਰੂ ਜਿਹੜੀ ਆਪਣੀ ਆਨਲਾਈਨ ਟ੍ਰਾਂਜੈਕਸ਼ਨ ਹੈ, ਜਿੱਦਾਂ ਯੂ ਪੀ ਆਈ ਹੋ ਗਿਆ, ਨੈਫਟ ਹੋ ਗਿਆ, ਹੋਰ ਬੜੀਆਂ ਚੀਜ਼ਾਂ ਚੱਲ ਪੈਣੀਆਂ। ਕਿਉਂਕਿ ਕੈਸ਼ ਜਦੋਂ ਖਤਮ ਹੋ ਗਿਆ, ਸਾਰਾ ਸਿਸਟਮ ਹੈ ਜਿਹੜਾ ਇੰਟਰਨੈਟ ਦੇ ਨਾਲ ਜੁੜ ਜਾਣਾ। ਇਕੱਲੇ ਕਾਰਡ ਨੂੰ ਵੀ ਕੀ ਕਰਾਂਗੇ ਜੇ ਏ ਟੀ ਐਮ ਦੇ ਵਿੱਚ ਇੰਟਰਨੈਟ ਬੰਦ ਹੈ, ਸਾਰਾ ਸਿਸਟਮ ਬੰਦ ਹੈ। ਸੋ ਮਤਲਬ ਕਿ ਇਹ ਇੱਕ ਇੱਕ ਚੀਜ਼ ਹੈ ਜਿਹੜੀ ਖੇਤੀ ਹੈ, ਖੇਤੀ ਵਿੱਚ ਚਾਹੇ ਮਨੀ ਆਪਣੀ, ਆਪਣੇ ਕੋਲ ਪੈਸਾ ਨਹੀਂ ਵੀ ਹੈਗਾ ਤਾਂ ਵੀ ਆਪਾਂ ਇਹਦੇ ਥਰੂ ਕਮਾ ਕੇ ਖਾ ਸਕਦੇ ਹਾਂ। ਜਿੱਦਾਂ ਪਹਿਲੇ ਸਮਿਆਂ ਦੇ ਵਿੱਚ ਬੰਦੇ ਆਪਣੇ ਬਜ਼ੁਰਗ ਜਿਹੜੇ ਅਨਾਜ ਲੈ ਕੇ ਜਾਂਦੇ ਹੁੰਦੇ ਸੀ, ਅਨਾਜ ਜਿਹੜਾ ਜਿੱਦਾਂ ਜਿੱਦਾਂ ਸੀਜ਼ਨ ਦਾ ਅਨਾਜ ਹੁੰਦਾ ਸੀ ਉਹ ਵੇਚ ਕੇ ਆਪਣੇ ਜਿਹੜੀਆਂ ਖਾਦ ਖੁਰਾਕਾਂ ਜਾਂ ਆਪਣੀਆਂ ਲੋੜਾਂ ਹੁੰਦੀਆਂ ਸੀਗੀਆਂ ਉਹ ਬਾਜ਼ਾਰ ਤੋਂ ਲੈ ਆਉਂਦੇ ਸੀਗੇ। ਉਹ ਆਪਾਂ ਹੁਣ ਵੀ ਕਰ ਸਕਦੇ ਹਾਂ, ਆਪਣੇ ਕੋਲ ਆਪਸ਼ਨ ਆ ਵੀ ਕਹਿਣ ਦਾ ਮਤਲਬ ਵੀ ਜੇ ਆਉਣ ਵਾਲੇ ਟਾਈਮ ਦੇ ਵਿੱਚ ਕੈਸ਼ ਵੀ ਖਤਮ ਹੋ ਜਾਂਦਾ, ਇੰਟਰਨੈਟ ਵੀ ਬੰਦ ਹੋ ਜਾਂਦਾ, ਮਤਲਬ ਕਿ ਸਾਰੀਆਂ ਚੀਜ਼ਾਂ ਜੇ ਠੱਪ ਵੀ ਹੋ ਜਾਂਦੀਆਂ ਤਾਂ ਵੀ ਖੇਤੀ ਆਪਾਂ ਨੂੰ ਭੁੱਖੇ ਨਹੀਂ ਮਰਨ ਦਊਗੀ। ਇੱਥੋਂ ਤੱਕ ਤੁਸੀਂ ਸੋਚ ਕੇ ਦੇਖੋ, ਬਹੁਤ ਬੰਦਿਆਂ ਦੇ ਗੱਲਾਂ ਜਿਹੜੀਆਂ ਇਹ ਆਪਣੀਆਂ ਐਵੇਂ ਹੀ ਲੱਗਣੀਆਂ, ਪਰ ਜੇ ਡੂੰਘਾਈ ਦੇ ਨਾਲ ਸੋਚੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਹਾਂ ਵਾਕਈ ਯਾਰ ਵੀ ਜੇ ਸਾਰਾ ਕੁਝ ਬੰਦ ਵੀ ਹੋ ਜਾਵੇ ਤਾਂ ਵੀ ਜਿਹੜੀ ਖੇਤੀ ਆ, ਖੇਤੀ ਨਾਲ ਆਪਾਂ ਸਾਰਾ ਕੁਝ ਲਿਆ ਸਕਦੇ। ਜਿੱਦਾਂ ਆਪਾਂ ਕਹਿੰਦੇ ਵੀ ਨੱਬੇ ਪਚਾਨਵੇਂ ਪਰਸੈਂਟ ਲੋੜਾਂ ਤਾਂ ਆਪਣੀਆਂ ਜ਼ਮੀਨ ਚੋਂ ਹੀ ਪੂਰੀਆਂ ਹੋ ਜਾਂਦੀਆਂ, ਪਰ ਜਿੱਦਾਂ ਨੂਣ, ਨਮਕ ਜਾਂ ਹੋਰ ਜਿਹੜੇ ਜਿਹੜੀਆਂ ਚਾਹ ਪੱਤੀ ਵਗੈਰਾ ਆਪਾਂ ਨਹੀਂ ਕਰ ਸਕਦੇ, ਉਹ ਫੇਰ ਵੀ ਜੇ ਸਭ ਕੁਝ ਬੰਦ ਹੋ ਜਾਂਦਾ, ਆਪਾਂ ਅਨਾਜ ਦੇ ਥਰੂ ਉਹਨਾਂ ਨੂੰ ਲਿਆ ਸਕਦੇ ਹਾਂ ਘਰ ਦੇ ਵਿੱਚ। ਚਲੋ ਇੰਨਾ ਬੈਕਵਰਡ ਜ਼ਮਾਨਾ ਤਾਂ ਅੱਗੇ ਆਉਣਾ ਨਹੀਂ ਹੈਗਾ, ਪਰ ਆਪਾਂ ਸੋਚਦੇ ਹਾਂ ਵੀ ਇੱਕ ਸੋਚ ਹੈ ਵੀ ਇਹ ਤੁਹਾਨੂੰ ਸਮਝਾਉਣ ਦਾ ਮੈਂ ਕੋਸ਼ਿਸ਼ ਕਰ ਰਿਹਾ ਵੀ ਤੁਸੀਂ ਇੱਥੋਂ ਤੱਕ ਸਮਝੋ ਵੀ ਖੇਤੀ ਫੇਰ ਵੀ ਤੁਹਾਨੂੰ ਭੁੱਖੇ ਨਹੀਂ ਮਰਨ ਦੇ ਸਕਦੀ। ਸੋ ਮੇਰਾ ਵੀਰ ਵੀਡੀਓ ਹੋ ਜਾਣੀ ਲੰਬੀ, ਹੈ ਨਾ, ਬਹੁਤ ਗੱਲਾਂ ਯਾਰ ਵਿੱਚ ਰਹਿ ਵੀ ਜਾਂਦੀਆਂ, ਪਰ ਕਈ ਬੰਦੇ ਨੂੰ ਲੱਗਦਾ ਵੀ ਬਾਰਾਂ ਤੇਰਾਂ ਮਿੰਟ ਬਹੁਤ ਬੰਦੇ ਕੱਢਦੇ ਵੀ ਹੈ ਨਹੀਂ ਟਿਕ ਕੇ, ਕਿਉਂਕਿ ਸਮੇਂ ਦੀ ਸ਼ਾਰਟੇਜ ਲਾ ਲਓ ਜਾਂ ਆਪਣਾ ਰੁਝਾਨ ਹੀ ਇੱਦਾਂ ਦਾ ਹੋ ਗਿਆ ਵੀ ਆਪਾਂ ਨੂੰ ਚੀਜ਼ਾਂ ਹੀ ਉਹੋ ਜਿਹੀਆਂ ਚਾਹੀਦੀਆਂ ਵੀ ਜਿਨ੍ਹਾਂ ਨਾਲ ਆਪਣਾ ਮਨ ਲੱਗਿਆ ਰਹੇ। ਸੋ ਜਿਹੜੇ ਭਰਾ ਆਪਣੇ ਨਵੇਂ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.